देवी बरनाला में रहते हैं सब्जी मंडी के साथ आ, माल उल बेच के पैसे रखा जे भी मच गया माल चुन के बच्चे ला के रखा मच सारा संपत्ति जर गया कनक चुक चुक खेत से ला के रखा सारा जर गया सारा कुछ जर गया कपड़े लते सारा तो सबे कुछ जर गया सारी संपत्ति जर गया हमको कोई जानी -मानी हुआ। ना, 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 नहीं बच्चा बल है सारी सामान प्रकाश बिंद जी काम करे चलने के मैं उधर खेतों में बालियाँ चुक रहे थे सवेरे निकले थे फिर साहब यहाँ तर से फोन किए कि आग कुल्ली में मच गया मच गया फिर उधर से आए गाड़ी से गए थे आते हुए सारा चीतों पर बेटे भी आ रखे थे पानी बताने वाले वो सब भी फिर भी काबू नहीं आया सारा मच गया सदा पैसे पुसे भी देखो इसमें थे मेरा ढोल में चावल का चावल भी जल गया जी चावल भी कनक भी है सारा साडा ये देखो सारा हाँ ये देखो सारा चीजें सारे जल गए तो उनसे आज मांगते है की बस शादी ब्याह वास्ते में पिंड जाने वास्ते से हमारा जो नुकसान हुआ है कि कपड़े बस वही सारा कुछ भी बच्चे बुच्चे वास्ते कुछ ना बचा हमारा जो है जो सरकार से ही मांग करते हैं कि हमारा देने के, के नाम है कंती देवी बना लेने रहते है समझी मंडी के पास बच्चे छोटे छोटे बाल चुकने गया वहाँ देखा कि आग लग गया तो यहाँ से आया हूँ सारा जर गया खाने पीने वाला कपड़ा लता सब जर गया है वहाँ तो पचास हज़ार रुपया है तो मैं क्या करूँगी बच्चे के लेके कहाँ जाऊँगी छोटी छोटी बच्ची है तो मैं क्या करूँगी मांगती हैं पैसे खाने पीने के लिए मेरे के दो बच्चे पालेंगी अब क्या करेंगी गरीब दुखिया तो चुनता हूँ कूड़ा कबाड़ा खाता हूँ कमाता हूँ क्या रहता मेरे पास कुछ नहीं है मेरे के मदद कर दो वही पैसा दे दो बाल बच्चा को पालेंगी खिलाएंगी अब क्या करेंगी गरीब बंदे है सब्जी मंडी के पास रहता हूँ हमको इतना मेहनत करते एक पैसा जोर जोड़ के रखता हूँ कागज़ पतल चुन चुन के तो उतनी पैसा जोक जोक के रखता हूँ कि बाल बच्चा के आगे दिन के होगा बढ़ंती तो वो सारा जर गया अनाज पानी लौटे बर्तन कपड़ा लता सब बाल बच्चा के जर गया एक बस्ती में पहन रहे है अब कुछ नहीं है मेरे गरीब के कीजिए गरीबियाजिए माफी कीजिए अब क्या गिरीश बिंद है जी जल गया पैसे जल गया पचास साठ हजार रुपया था जी जो भी जल गया सारा सामान जल गया चावल गहुम रखे कने खाने बजते तो वो सब जल गया जी सारा जिस काम पे चला गया है परिवार जी ਜਸਾਰਾ ਚੀਚ ਜਲ ਗਿਆ ਸਾਰਾ ਜਰ ਗਿਆ ਹੋਰ ਆਪ ਨੂੰ ਕੈਸੇ ਪਤਾ ਲਗਾ ਆਕਾ ਆਪੇ ਤੇ ਆਪਾ ਇਹ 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 ਤੋਂ ਇਹ ਆ ਫੋਨ ਲਗਾਇਆ ਮੇਰਾ ਭਾਈ ਇਹੇ ਪੇ ਤਾਂ ਫੋਨ ਲਗਾਇਆ ਮੈਂ ਕੰਮ ਪੇ ਤਾਂ ਕਿ ਭਈਆ ਆਗ ਲੱਗ ਗਿਆ ਕੁਲੀ ਵਿੱਚ ਮਚ ਗਿਆ ਇੱਕ ਲਹਕੀ ਇਤਨੀ ਝੋਪੜੀ ਕੋ ਆਗ ਲੱਗੀ ਝੋਪੜੀ ਤੋਂ ਸਾਇਦ ਲੱਗਦਾ ਹੈ ਕਿ ਉਧਰ ਉਪਰ ਉਪਰ ਕੇ ਸਾਰਾ ਮਚ ਗਿਆ ਜੀ ਉਧਰ ਦਾ ਮੈਨੇਜਰ ਸਰਜੀਤ ਸਿੰਘ ਗੁਰਦੁਆਰਾ ਬਾਗੰਦਾ ਸਿੰਘ ਬਰਨਾਲਾ ਸਾਨੂੰ ਜਦੋਂ ਅੱਜ ਪਤਾ ਲੱਗਿਆ ਪ੍ਰਸ਼ਾਸਨ ਨੇ ਫੋਨ ਕੀਤਾ ਵੀ ਕਿ ਅੱਜ ਅੱਥੇ ਆਗ ਲੱਗੀ ਹੈ ਕਿਉਂਕਿ ਬਹੁਤ ਹੀ ਭਿਆਨਕ ਕੱਕ ਸੀ ਲੇਕਿਨ ਗੁਰੂ ਮਹਾਰਾਜ ਦੀ ਕਿਰਪਾ ਹੋਈਆ ਕੋਈ ਵੱਡਾ ਨੁਕਸਾਨ ਨਹੀਂ ਹੋਇਆ ਵੱਡਾ ਹਾਦਸਾ ਵਾਪਰ ਸਕਦਾ ਸੀ ਨਾਲ ਸੈਲਰ ਸੀਗੇ ਲੇਕਿਨ ਫਿਰ ਵੀ ਜਿਹੜੇ ਗਰੀਬ ਲੋਕ ਨੇ ਇਹਨਾਂ ਦੀਆਂ ਝੁੱਗੀਆਂ ਝੋਪੜੀਆਂ ਸੜੀਆਂ ਤੇ ਜੋ ਇਹਨਾਂ ਦਾ ਖਾਣੇ ਪੀਣੇ ਦਾ ਪ੍ਰਬੰਧ ਸੀਗਾ ਆਪਣੇ ਵੱਲੋਂ ਵਿਚਾਰਿਆਂ ਨੇ ਕੀਤਾ ਸਾਰਾ ਸੜ ਕੇ ਸੁਆਹ ਹੋ ਗਿਆ ਜਦੋਂ ਹੀ ਸਾਨੂੰ ਕਾਲ ਗਈ ਤਾਂ ਅਸੀਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਜਾ ਸਾਡਾ ਸਮੁੱਚਾ ਸਟਾਫ ਇੱਥੇ ਪਹੁੰਚਿਆ ਅਸੀਂ ਗੁਰੂ ਘਰ ਲੰਗਰ ਤਿਆਰ ਕਰਕੇ ਇਹਨਾਂ ਦੇ ਲਈ ਲੈ ਕੇ ਆਏ ਆ ਤੇ ਇਹਨਾਂ ਨੂੰ ਵਰਤਾਉਣਾ ਭਾਵੇਂ ਕਿ ਜਦੋਂ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਮੁਸ਼ਕਲ ਹੁੰਦੀ ਹੈ ਕੋਈ ਘਟਨਾ ਘਟਦੀ ਹੈ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਰੀਬ ਲੋਕਾਂ ਦੇ ਨਾਲ ਖੜੀ ਹੈ ਭਾਵੇਂ ਕਿ ਲੋਕਡਾਊਨ ਦੀ ਗੱਲ ਕਰ ਲੋ ਜਾਂ ਪਿੱਛੇ ਜੇ ਜਦੋਂ ਹੜ੍ਹ ਆਏ ਤਾਂ ਉਸ ਟਾਈਮ ਸਾਡੇ ਕਿਸਾਨ ਵੀਰਾਂ ਦੀਆਂ ਝੋਨਾ ਜੀਰੀਆਂ ਪਨੇਰੀਆਂ ਖਤਮ ਹੋ ਗਏ ਸੀ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਵੇਂ ਕਿ ਕਿਸਾਨ ਵੀਰਾਂ ਨੂੰ ਧਰਨੇ ਲਾਏ ਗਏ ਹੁਣ ਹਮੇਸ਼ਾ ਹੀ ਗੁਰੂ ਘਰ ਲੰਗਰ ਤਿਆਰ ਹੁੰਦਾ ਤੇ ਹਮੇਸ਼ਾ ਉਹਨਾਂ ਲੋਕਾਂ ਦੇ ਲਈ ਗੁਰੂ ਕਾ ਲੰਗਰ ਪਹਚਾਇਆ ਜਾਂਦਾ ਤੇ ਅਸੀਂ ਸਾਡਾ ਸਮੁੱਚਾ ਸਟਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਡੀਬੀ ਇਹਨਾਂ ਨੂੰ ਲੋਡ ਹੋ ਗਈ ਅਕਵਾਲ ਸਿੰਘ ਲੀਡਿੰਗ ਫਰਮਾਨ ਬਰਨਾਲਾ ਜੀ ਤੇ ਸਰ ਅੱਗੇ ਇਦਾਂ ਇਹ ਇੱਥੇ ਝੁੱਗੀਆਂ ਝੌਂਫੜੀਆਂ ਇੱਥੇ ਪਹਿਲਾਂ ਇਹ ਡੰਪ ਹੁੰਦਾ ਸੀ ਕੂੜੇ ਦਾ ਉਹਦੇ ਕਾਰਨ ਇੱਥੇ ਲਫਾਹਾ ਵਗੈਰਾ ਬਹੁਤ ਜ਼ਿਆਦਾ ਹੈਗਾ ਤੇ ਇਹਦੀ ਵਜ੍ਹਾ ਨਾਲ ਇੱਥੇ ਕੋਈ ਇਹ ਕੋਈ ਥੋੜਾ ਬਹੁਤਾ ਕੋਈ ਖਾਣਾ ਪਾਣੀ ਬਣਾਉਂਦੇ ਆ ਜਾਂ ਹੋਰ ਹੋ ਸਕਦਾ ਉਹਦੇ ਚਾਂਸ ਨੇ ਵੀ ਅੱਗ ਲੱਗਣ ਦੇ ਤੇ ਬਚਾਅ ਹੋਣ ਦਾ ਕਾਰਨ ਉਸੇ ਲਾ ਲੋ ਵੀ ਸਾਡੇ ਕੋਲ ਤੇ 40 ਤੇ ਗੋਲ ਗਈ ਆ ਤੇ 1 ਮਿੰਟ ਬਾਅਦ ਟਰਨ ਆਊਟ ਕਰਨੀ ਹੁੰਦਾ ਗੱਡੀਆਂ ਨੇ ਲੋਕਲ ਸੀਗੀਆਂ ਇਸੇ ਕਰਕੇ 3-4 4 ਮਿੰਟ ਚ ਗੱਡੀ ਇੱਥੇ ਆ ਕੇ ਕੰਮ ਤੇ ਲੱਗ ਗਈ ਅੱਛਾ ਉਦੋਂ ਦੋ ਜਿਹੜਾ ਵੀ ਨੰਗ ਵੀ ਜਿਹੜਾ ਥੋੜਾ ਬਹੁਤਾ ਨੁਕਸਾਨ ਹੋਇਆ ਇਹਦਾ ਕਾਰਨ ਹੁਣ ਇੱਕ ਬਾਡੀ ਦਾ ਸੀਨ ਚੱਲ ਰਿਹਾ ਕਣਕ ਦਾ ਉਹਦੇ ਨਾਲ ਕੀ ਹੈ ਵੀ ਗੱਡੀਆਂ ਆਪਣੀ ਜਿਵੇਂ ਸੰਘੇੜਾ ਅੰਢਿਆਆ ਮਹਿਲਕਲਾ ਇਦਾਂ ਗੱਡੀਆਂ ਬਾਹਰ ਨਹੀਂ ਲੱਗੀਆਂ ਹੋਈਆਂ ਤੇ ਪਰ ਫੇਰ ਉਹਦੇ باوجود ਫੇਰ ਵੀ ਤੇ ਸਾਡਾ ਸਾਫ ਇਸ ਬਖੋਂ ਨੂੰ ਪਹਿਲਾਂ ਵੀ ਕਦੀ ਆਪਣੀ ਗੱਲ ਹੋਈ ਸੀ ਬਹੁਤ ਮਿਹਨਤੀ ਹੈ ਤੇ ਸਾਰਾ ਨੇ ਮਿੰਟੋ ਮਿੰਡੀ ਗੱਡੀਆਂ ਇੱਥੇ ਲਿਆ ਕੇ ਸਟੈਂਡਰਡ ਚੌਂਕ ਵਾਲਿਆਂ ਕੋਲੇ ਗੱਡੀਆਂ ਪਾਣੀ ਟੈਂਕਰ ਬਹੁਤ ਵਧੀਆ ਠੀਕ ਹੈ ਜੀ ਸਾਰਾ ਲਿਆ ਕੇ ਅੱਗ ਤੇ ਬਹੁਤ ਛੇਤੀ ਕੰਟਰੋਲ ਕੀਤਾ ਇਹ ਦੋ ਗੱਡੀਆਂ ਤਪੇ ਤੋਂ ਬੁਲਾਈਆਂ ਸਾਰਾ ਸਟੈਂਡਰਡ ਚੌਂਕ ਵਾਲਿਆਂ ਨਾਲ ਕੰਪੈਨ ਵਾਲਿਆਂ ਦਾ ਬੁਲਾਇਆ ਤਿੰਨ ਗੱਡੀਆਂ ਆਪਣੇ ਲੋਕਲ ਬਰਨਾਲੇ ਦੀਆਂ ਲੱਗੀਆਂ ਜੀ ਤੇ ਇਹਨਾਂ ਘਟੋ ਘਟ 20 25 ਬੰਦਿਆਂ ਦਾ ਸਟਾਫ ਆ ਮੌਕੇ ਤੇ ਹਾਜ਼ਰ ਆਪਣਾ ਰਿਹਾ ਕਿ ਇਹਨਾਂ ਨੇ ਕੰਮ ਕੀਤਾ ਇੱਥੇ ਸਭ ਤੋਂ ਪਹਿਲਾਂ ਤਾਂ ਬੜੀ ਮਾੜੀ ਗੱਲ ਹੋਈ ਕਿ ਕੀ ਕਾਫੀ ਜ਼ਿਆਦਾ ਝੁੱਗੀਆਂ ਸੜ ਗਈਆਂ ਪਰ ਇਸ ਗੱਲ ਦਾ ਵਿਚਾਰ ਰਿਹਾ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਪਰ ਇਸ ਦੇ ਵਿੱਚ ਫਾਇਰ ਬ੍ਰਿਗੇਡ ਮੌਕੇ ਤੇ ਆ ਗਈ ਸੀ ਆ ਫਾਇਰ ਬ੍ਰਿਗੇਡ ਦੇ ਜਵਾਨ ਸੀਗੇ ਇਹਨਾਂ ਨੇ ਬਹੁਤ ਹਿੰਮਤ ਨਾਲ ਅੱਗ ਬੁਝਾਈ ਆ ਸਾਰਿਆਂ ਨੇ ਔਰ ਸਾਡੇ ਚੌਕੀ ਇੰਚਾਰਜ ਸੀਗੇ ਫਿਰ ਹੁਣ ਸਾਡੇ ਕੋਲ ਐਸਜੀਪੀਸੀ ਵੱਲੋਂ ਲੰਗਰ ਦਾ ਪ੍ਰਬੰਧ ਵੀ ਇਹਨਾਂ ਦਾ ਹੋ ਗਿਆ ਕਿਉਂਕਿ ਐਸਲੀ ਮੇਨ ਮੌਕੇ ਦੀ ਲੋੜ ਸੀਗੀ ਧੁੱਪ ਬਹੁਤ ਪੈਂਦੀ ਹੈ ਤੇ ਕਿਉਂਕਿ ਉਹਨਾਂ ਦਾ ਰੋਟੀ ਪਾਣੀ ਦਾ ਜੁਗਾੜ ਵੀ ਸਾਰਾ ਖਤਮ ਹੋ ਗਿਆ ਸੀਗਾ ਤਾਂ ਉਸੀ ਫੋਨ ਕੀਤੇ ਤੇ ਇਹ ਆ ਵੀ ਗਏ ਨੇ ਮੌਕੇ ਤੇ ਉਹਨਾਂ ਦਾ ਲੰਗਰ ਪਾਣੀ ਸ਼ੁਰੂ ਹੋ ਜਾਊਗਾ ਹੋਰ ਜਿਹੜੀਆਂ ਹੋਊਗਾ ਸਹੂਲਤਾਂ ਅਸੀਂ ਅੱਗੇ ਕਿਸੇ ਹੋਰ ਆਫੀਸਰਾਂ ਨਾਲ ਵੀ ਗੱਲ ਕਰਕੇ ਜੋ ਬੈਸਟ ਪੋਸੀਬਲ ਹੁੰਦਾ ਕਰਾਂਗੇ ਪਰ ਇਸ ਗੱਲ ਦਾ ਵਿਚਾਰ ਰਹਿ ਗਿਆ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੋ ਇਹ ਇਹ ਘਟਨਾ ਵੱਡੀ ਹੁੰਦੀ ਹੁੰਦੀ ਮਤਲਬ ਪ੍ਰਮਾਤਮਾ ਨੇ ਇਸ ਗੱਲ ਦੀ ਮਿਹਰ ਕੀਤੀ ਬਾਕੀ ਦੇਖਦੇ ਆ ਵੀ ਕੀ ਕਾਰਨ ਸੀਗਾ ਵੀ ਕੀ ਗੱਲ ਹੋਈ